ਗਲੀ ਵਿੱਚ ਲੱਗੇ ਰੁੱਖ ਦੇ ਡਿੱਗ ਜਾਣ ਕਾਰਨ ਹੋਇਆ ਇੱਕ ਦਿਵਿਆਂਗ ਪਰਿਵਾਰ ਦਾ ਨੁਕਸਾਨ। ਘਰ ਦਾ ਲੈਂਟਰ ਵੀ ਟੁੱਟ ਗਿਆ ਅਤੇ ਛੱਤ ਤੇ ਪਈ ਪਾਣੀ ਦੀ ਟੈਂਕੀ ਵੀ ਅਤੇ ਘਰ ਦੇ ਬਾਹਰ ਖੜਾ ਮੋਟਰਸਾਈਕਲ ਵੀ। ਇਹ ਹਾਲ ਹੈ ਫਾਜ਼ਿਲਕਾ ਦੇ ਆਰਿਆ ਨਗਰ ਮੁਹੱਲੇ ਦਾ, ਜਿੱਥੇ ਦਿਵਿਆਂਗ ਪਰਿਵਾਰ ਨੇ ਕਿਹਾ ਕਿ ਉਹਨਾਂ ਵੱਲੋਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਈ ਵਾਰ ਸ਼ਿਕਾਇਤ ਦਿੱਤੀ ਗਈ ਸੀ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਆਹ ਵੇਖੋ, ਸੁੱਕਾ ਵ੍ਰਿਕਸ਼ ਜਾਂ ਰੁੱਖ ਡਿੱਗਣ ਨਾਲ ਘਰ ਦੇ ਬਾਹਰ ਖੜਾ ਮੋਟਰਸਾਈਕਲ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਘਰ ਦਾ ਲੈਂਟਰ ਵੀ ਟੁੱਟ ਗਿਆ ਹੈ। ਪਾਣੀ ਵਾਲੀ ਟੈਂਕੀ ਜੋ ਛੱਤ 'ਤੇ ਪਈ ਸੀ, ਉਹ ਵੀ ਨੁਕਸਾਨੀ ਗਈ ਹੈ। ਬਾਹਰ ਪੀਣ ਵਾਲੇ ਪਾਣੀ ਨੂੰ ਭਰਨ ਵਾਸਤੇ ਲੱਗੀ ਮੋਟਰ ਵੀ ਟੁੱਟ ਗਈ ਹੈ। ਦ- ਲਾਈਟਾਂ, ਬਿਜਲੀ ਦੀਆਂ ਤਾਰਾਂ ਅਤੇ ਖੰਭਿਆਂ ਦਾ ਵੀ ਨੁਕਸਾਨ ਹੋਇਆ ਹੈ। ਨਗਰ ਕੌਂਸਲ ਦੇ ਅਧਿਕਾਰੀ ਮੌਕੇ ਤੇ ਪੁੱਜ ਗਏ ਹਨ। ਘਰ ਵਾਲਿਆਂ ਦਾ ਕਹਿਣਾ ਹੈ ਕਿ ਨਗਰ ਕੌਂਸਲ ਨੂੰ ਕਈ ਵਾਰ ਕਿਹਾ ਗਿਆ ਹੈ। ਇੱਕ ਹੋਰ ਸੁੱਕਾ ਰੁੱਖ ਹੈ, ਉਹਦੀ ਵੀ ਸੁ- ਸੁਣਾਈ ਨਹੀਂ ਹੋ ਰਹੀ ਹੈ। ਨਗਰ ਕੌਂਸਲ ਧਿਆਨ ਨਹੀਂ ਦੇ ਰਹੀ। ਮੌਕੇ ਤੇ ਪੁੱਜੇ ਨਗਰ ਕੌਂਸਲ ਵਿੱਚ ਨਵੇਂ ਆਏ ਜੇਈ ਦਾ ਕਹਿਣਾ ਹੈ ਵੀ ਉਹ ਤਾਂ ਨਵੇਂ ਆਏ ਹਨ, ਕੰਪਲੇਂਟ ਬਾਰੇ ਉਹਨਾਂ ਨੂੰ ਨਹੀਂ ਪਤਾ। ਜੋ ਨੁਕਸਾਨ ਹੋਇਆ ਹੈ, ਉਹਦਾ ਉਹ ਜਾਇਜ਼ਾ ਲੈ ਰਹੇ ਹਨ ਤੇ ਅਧਿਕਾਰੀਆਂ ਨੂੰ ਰਿਪੋਰਟ ਦੇ ਦਿੱਤੀ ਜਾਏਗੀ ਤੇ ਈਓ ਸਾਹਿਬ ਦੇ ਕਹਿਣ ਤੇ ਅਗਲੀ ਕਾਰਵਾਈ ਹੋਵੇਗੀ। ਜੋ ਸੁੱਕਾ ਰੁੱਖ ਹੋਰ ਲੱਗਿਆ, ਉਸ ਬਾਰੇ ਕੀ ਕੁਝ ਕਿਹਾ ਗਿਆ?
ਪ੍ਰਵੀਨ। ਪ੍ਰਵੀਨ।
ਪ੍ਰਵੀਨ, ਕਿਹੜੇ ਮੁਹੱਲੇ ਦੇ ਰਹਿਣ ਵਾਲੇ ਹੋ?
ਆਰੀਆ ਨਗਰ, ਆਰੀਆ ਨਗਰ।
ਇਹ ਕੀ ਮੋਟਰਸਾਈਕਲ ਥੱਲੇ ਆਇਆ ਪਿਆ, ਕੀ ਹੋਇਆ ਜੀ, ਕੀ ਚੱਕਰ ਹੈ?
ਪੇੜ ਡਿੱਗੇ ਤੇ ਮੋਟਰਸਾਈਕਲ ਤੇ ਡਿੱਗੇ ਆ।
ਇਹ ਵੀਰੇ ਸਵਾ ਕੁ ਅੱਠ ਵਜੇ ਟੁੱਟਿਆ
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਠ ਅੱਠ ਸਵਾ ਅੱਠ ਦੀ ਗੱਲ ਹੈ।
ਨਿੰਮ।
ਇਹ ਤੁਹਾਡਾ ਬਾਈਕ?
ਹਾਂਜੀ। ਮੋਟਰ ਵੀ ਟੁੱਟ ਗਈ।
ਕੀ ਕੀ ਨਾਮ ਹੈ ਤੁਹਾਡਾ ਵੀਰੇ?
ਮੇਰਾ ਨਾਮ ਸੰਜੇ ਹੈਗਾ ਵੀਰੇ।
ਕਿਹੜੇ ਮੁਹੱਲੇ ਦੇ ਰਹਿਣ ਵਾਲੇ ਹੋ?
ਆਰੀਆ ਨਗਰ ਵੀਰੇ।
ਇਹ ਕੀ ਘਟਨਾ ਹੋਈ ਹੈ ਜੀ?
ਇਹ ਵੀਰੇ ਸਵਾ ਕੁ ਅੱਠ ਵਜੇ ਨਿੰਮ ਟੁੱਟਿਆ, ਨਿੰਮ ਥੋਥਾ ਪਿਆ ਸੀ ਆ। ਠੀਕ ਹੈ, ਇਹ ਟੁੱਟਿਆ, ਦੋ ਨਿੰਮ ਹੈਗੇ ਨੇ, ਨੁੱਕੜ ਵਾਲਾ ਨਿੰਮ ਵੀ ਹੈਗਾ, ਉਹ ਵੀ ਟੁੱਟਣ ਵਾਲਾ ਹੈਗਾ ਵੀਰੇ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਦੋਨੋਂ ਨਿੰਮ ਕੱਟੇ ਜਾਣ ਵੀਰੇ। ਵੀ ਹੁਣ ਇਹਨਾਂ ਦਾ ਬਾਈਕ ਟੁੱਟਿਆ ਹੈ, ਮੰਨ ਲਓ ਛੱਜਾ ਟੁੱਟਿਆ, ਨੁਕਸਾਨ ਹੋਇਆ ਹੈ।
ਨਹੀਂ, ਇਹ ਹੋਰ ਛੱਜਾ ਕਿਹੜਾ ਟੁੱਟਿਆ?
ਇਹ ਉੱਤੋਂ ਟੁੱਟਿਆ ਛੱਜਾ ਵੀਰੇ। ਕੱਲ ਨੂੰ ਕੋਈ ਬੱਚਾ ਹੁੰਦਾ, ਸਵੇਰੇ ਕੋਈ ਬੱਚਾ ਹੁੰਦਾ ਜਾਂ ਹੋਰ ਹੁੰਦਾ, ਸਾਡਾ ਬੜਾ ਨੁਕਸਾਨ ਹੋ ਜਾਣਾ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਨੁਕਸਾਨ ਤਾਂ ਹੀ ਹੋਇਆ ਵੀਰੇ ਸਾਡਾ ਜਿਹੜਾ ਹੋਇਆ। ਤਾਰਾਂ ਤੂਰਾਂ ਸਾਰੇ ਡਿੱਗੀਆਂ ਥੱਲੇ ਜਿਹੜੀਆਂ ਬਿਜਲੀ ਦੀਆਂ, ਬਿਜਲੀ ਗਈ ਹੋਈ ਹੈ ਸਾਡੀ। ਮੋਟਰ ਟੁੱਟ ਗਈ ਹੈ।
ਤੁਸੀਂ ਕੋਈ ਕੰਪਲੇਂਟ ਲਿਖਾਈ ਸੀ?
ਕੰਪਲੇਂਟ ਅਜੇ ਤੱਕ ਤਾਂ ਕੋਈ ਨਹੀਂ ਲਿਖਵਾਈ ਵੀਰੇ। ਤੁਸੀਂ ਆਏ ਹੋ ਜੋ ਆਏ ਹੋ, ਅਜੇ ਤਾਂ ਕੋਈ ਨਹੀਂ ਆਇਆ ਵੀਰੇ।
ਕੋਈ ਨਹੀਂ ਲਿਖਾਈ। ਮੰਗ ਕੀ ਕਰਦੇ ਹੋ?
ਮੰਗਾ ਕਿਤੇ ਕਟਾਇਆ ਜਾਣ ਤੇ ਤਾਰਾਂ ਤੂਰਾਂ ਠੀਕ ਨੇ ਤਾਂ ਇਹਨਾਂ ਜਿਹੜਾ ਮੁਆਵਜ਼ਾ ਬੰਦਾ ਨੂੰ ਦਵਾਇਆ ਜਾਵੇ।
ਹਾਂ ਕਹਾ ਦੋ ਤਿੰਨ ਵਾਰੀ ਕਮੇਟੀ ਚੋਂ ਕਹਿ ਕੇ ਆਏ ਆ,
ਇਹਨਾਂ ਨੂੰ ਦਵਾਇਆ ਜਾਵੇ ਜੋ ਮੁਆਵਜ਼ਾ ਬੰਦਾ ਹੈਗਾ ਇਹਨਾਂ ਦਾ।
ਦੋ ਤਿੰਨ ਵਾਰੀ ਕਮੇਟੀ ਚ ਕਹਿ ਕੇ ਆਏ, ਸਾਡੀ ਸੁਣਾਈ ਨਹੀਂ ਕੀਤੀ ਵੀ ਸਾਡੀ ਛੱਤ ਤੇ ਡਿੱਗੇਗਾ, ਵੀ ਤੁਸੀਂ ਕੱਟਿਓ ਕੱਟਿਓ, ਉਹਨਾਂ ਨੇ ਕੋਈ ਨਹੀਂ ਸੁਣਾਈ ਕੀਤੀ।
ਪਹਿਲੇ ਪਹਿਲੇ ਕੀਤੀ ਕੰਪਲੇਂਟ।
ਹਾਂ, ਮੇਰਾ ਨਾਮ ਸ਼ਿ- ਸ਼ੀਲਾ ਰਾਣੀ, ਆਰੀਆ ਨਗਰ।
ਕੀ ਨਾਮ ਹੈ ਤੁਹਾਡਾ? ਸ਼ਿਲਾ, ਕਿਹੜੇ ਮੁਹੱਲੇ ਦੇ ਰਹਿਣ ਵਾਲੇ ਹੋ? ਇਸ ਦੀ ਨਿੰਮ ਦੀ ਸ਼ਿਕਾਇਤ ਲਿਖਾਈ ਸੀ ਪਹਿਲੇ?
ਪਹਿਲੇ ਦੋ ਤਿੰਨ ਵਾਰੀ ਦਿੱਤੀ ਏ ਕਮੇਟੀ ਚ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ, ਨਾ ਕੋਈ ਕੱਟਣ ਆਏ।
ਕੀ ਕੀ ਕਹਿਣਾ ਸੀ ਉਹਨਾਂ ਦਾ? ਇਹ ਅੱਜ ਕਿੰਨੇ ਕੁ ਵਜੇ ਨੁਕਸਾਨ ਹੋਇਆ?
ਸਵਾ ਸਵਾ ਕੁ ਅੱਠ ਵਜੇ।
ਨੁਕਸਾਨ ਸਾਡਾ ਛੱਤ ਦਾ, ਅ, ਪਾਣੀ ਵਾਲੀ ਟੈਂਕੀ ਸਾਰੀ ਟੁੱਟ ਗਈ ਤੇ ਮ- ਮੋਟਰ ਟੁੱਟ ਗਈ ਸਾਰੀ, ਵੀ ਮੋਟਰਸਾਈਕਲ ਥੱਲੇ ਆ ਗਿਆ।
ਹੁਣ ਕੀ ਮੰਗ ਕਰਦੇ ਹੋ?
ਵੀ ਸਾਡਾ ਨੁਕਸਾਨ ਭਰਤੀ ਹੋ ਭਰਪੀ ਹੋਈ ਜਾਵੇ ਤੇ ਬਸ ਚੱਕ ਲਓ ਆਪਦਾ ਨਿੰਮ ਲੈ।
ਅਸੀਂ ਦੋਨੇ ਹੈਂਡੀਕੈਪਟ ਹੈ, ਸਾਡਾ ਸਾਰਾ ਘਰ ਦਾ ਨੁਕਸਾਨ ਹੋ ਗਿਆ, ਅਸੀਂ ਕੋਈ ਕੰਮ ਵੀ ਨਹੀਂ ਕਰ ਸਕਦੇ ਤੇ ਵੀ ਥੋੜ੍ਹਾ ਜਿਹਾ ਨੁਕਸਾਨ ਸਾਨੂੰ ਦੇਣਾ ਪਏਗਾ।
ਸਰ, ਕੀ ਨਾਮ ਹੈ ਜੀ?
ਸਰ ਜੈ ਗੁਰਦੀਪ ਸਿੰਘ ਸਰ, ਨਗਰ ਕੌਂਸਲ ਸਰ।
ਹਾਂਜੀ।
ਤੇ ਅੱਜ ਆਏ ਸਰ, ਇਹ ਕੰਪਲੇਨ ਮਿਲੀ ਸਾਨੂੰ ਇਹ ਦਰਖਤ ਅ, ਡਿੱਗਣ ਦੀ ਸਰ, ਤੇ ਅੱਜ ਅਸੀਂ ਆ ਕੇ ਇਹਦਾ ਥੋੜ੍ਹਾ ਜਿਹਾ ਆ ਕੇ ਮੌਕਾ ਵੇਖਿਆ ਸਰ। ਤੋ ਅਸੀਂ ਹੁਣ ਜੰਗਲਾਤ ਵਾਲਿਆਂ ਨਾਲ ਗੱਲਬਾਤ ਕਰਕੇ ਤੇ ਅਸੀਂ ਆਪਣਾ ਕਰਾਂਗੇ। ਜੋ ਥੋੜ੍ਹਾ ਬਹੁਤ ਨੁਕਸਾਨ ਹੋਇਆ, ਪਰ ਜਾਨੀ ਮਾਲੀ ਜੋ ਨੁਕਸਾਨ ਹੈ ਉਹ ਨਹੀਂ ਹੋਇਆ ਸਰ, ਆਪਣੀ ਪੁੱਛਿਆ ਗਿਆ ਇਹਨਾਂ ਕੋਲੋਂ, ਤੇ ਬਾਕੀ ਜਿੰਨੀ ਵੀ ਹੈਲਪ ਹੋਈ ਕਰਾਂਗੇ।
ਇਹਨਾਂ ਦਾ ਕਹਿਣਾ ਸੀ ਬੜੀ ਵਾਰ ਨਗਰ ਕੌਂਸਲ ਸ਼ਿਕਾਇਤ ਲਿਖਾਈ ਸੀ, ਪਰ ਸਾਡੀ ਸੁਣਵਾਈ ਨਹੀਂ ਹੋਈ। ਨਿੰਮ ਡਿੱਗਣ ਨਾਲ ਉਹਨਾਂ ਦੇ ਘਰ ਦਾ ਛੱਤਾ ਵੀ ਡਿੱਗ ਪਿਆ, ਪਾਣੀ ਦੀ ਟੈਂਕੀ ਵੀ ਡਿੱਗ ਪਈ ਹੈ, ਬਾਈਕ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਨਹੀਂ ਸਰ, ਉਹ ਕੰਪਲੇਨ ਸਾਡੇ ਤੋਂ ਪਹਿਲਾਂ ਦੀ ਸੀ, ਹੁਣ ਆਈ ਸੀ। ਹੁਣ ਅਸੀਂ ਆ ਕੇ ਮੌਕਾ ਵੇਖਿਆ ਸਰ, ਹੁਣ ਅਸੀਂ ਗਰਾਊਂਡ ਵਿੱਚ ਆ ਕੇ ਦੇਖਿਆ, ਸਭ ਚੀਜ਼ ਅਸੀਂ ਕਰਾਂਗੇ ਸਰ। ਜਿੰਨਾ ਸਾਡੇ ਰਹੇ ਅਸੀਂ ਜੰਗਲਾਤ ਵਾਲਿਆਂ ਨਾਲ ਗੱਲਬਾਤ ਕਰਕੇ ਤੇ ਜੋ ਹੈ ਉਹ ਪਿੱਛੇ ਵੀ ਤੁਹਾਡੇ ਉਹ ਜੋ ਦ- ਦਰਖਤ ਦਿਖਾਈ ਦਿੰਦਾ ਉਹ ਵੀ ਅਸੀਂ ਹਟਾਵਾਂਗੇ ਉਹਨਾਂ ਨੂੰ।
ਕੀ ਇਹਨਾਂ ਨੂੰ ਕੋਈ ਮੁਆਵਜ਼ੇ ਦੀ ਮੰਗ ਦੇ- ਅਹ ਜੋ ਕਰ ਰਹੇ ਨੇ, ਇਹਨਾਂ ਨੂੰ ਦਿੱਤਾ ਜਾਏਗਾ?
ਜ਼ਰੂਰ ਜੀ, ਅਸੀਂ ਜ਼ਰੂਰ ਮਦਦ ਕਰਾਂਗੇ ਇਹਨਾਂ ਦੇ ਨਾਲ, ਦੇਖੋ ਜਿਵੇਂ ਬਾਕੀ ਸਾਡੇ ਤੇ।
ਅਸੀਂ ਅਫਸਰ ਨਾਲ ਗੱਲ ਕਰਦੇ ਹਾਂ।
ਹਾਂਜੀ।
ਸਾਡੇ ਨਗਰ ਕੌਂਸਲ ਈਓ ਸਾਹਿਬ ਹੈਗੇ, ਦਫ਼ਤਰ ਆ ਜਾਂਦੇ, ਗੱਲ ਕਰਦੇ ਆ। ਫਿਲਹਾਲ ਇਲੈਕਸ਼ਨ ਬਿਜੀ ਹੈਗੇ, ਉੱਥੋਂ ਫਰੀ ਹੋ ਕੇ।
ਪਰ ਇਹ ਨਾ ਜੀ ਵੇਖੋ ਕਿ ਉਹ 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 ਦਿਵਿਆਂਗ ਨੇ ਦੋਨੋਂ।
ਹੂੰ
ਮੋਟਰਸਾਈਕਲ ਹਾਲੇ ਵੀ ਨਿੰਮ ਦੇ ਥੱਲੇ ਪਿਆ, ਤੁਹਾਨੂੰ ਵੇਖ ਰਿਹਾ ਹੈ।
ਪਿਆ ਜੀ, ਪਿਆ, ਵੇਖ ਲਿਆ ਜੀ।
ਘਰ ਦਾ ਛੱਜਾ ਟੁੱਟਿਆ ਹੋਇਆ ਹੈ, ਟੈਂਕੀ ਟੁੱਟ ਗਈ ਹੈ, ਇਹਨਾਂ ਦਾ ਨੁਕਸਾਨ ਦੀ ਮੱਛੀ ਮੋਟਰ ਟੁੱਟ ਗਈ। ਉਹ ਕਹਿੰਦੇ ਸੀ ਬੜੀ ਵਾਰੀ ਲਿਖਾ ਚੁੱਕੇ।
ਜੋ ਵੀ ਜੋ ਵੀ ਹੈਗਾ ਜੀ, ਉਹ ਅਫਸਰ ਨਾਲ ਬੈਠ ਕੇ ਗੱਲ ਕਰਾਂਗੇ ਉਹਦੇ ਜੋ ਵੀ ਹੈਗਾ। ਸਾਡੇ ਹੱਥ ਵੱਸ ਨਹੀਂ ਹੈਗੀ, ਅਸੀਂ ਮੁਲਾਜ਼ਮ ਹੈਗੇ ਹਾਂ। ਸਾਨੂੰ ਰਿਪੋਰਟ ਗਈ, ਅਸੀਂ ਮੌਕਾ ਚੈੱਕ ਕਰਨ ਵਾਸਤੇ ਆ ਗਏ। ਲੇਬਰ ਅਸੀਂ ਲੈ ਕੇ ਆ ਰਹੇ, ਜਿਹੜਾ ਨਾਲ ਦਾ ਖੜਾ ਹੋਇਆ ਸੁੱਕਾ ਉਹ ਵੀ ਵਢਾ ਦੇਣਾ ਅੱਜ ਹੀ।
ਇਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਈ ਜਾਏਗੀ।
ਕੋਸ਼ਿਸ਼ ਕਰਾਂਗੇ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।